ਜਿਹੜੇ ਕੰਮ ਮਿੱਤਰੋ ਤੁਸੀਂ ਡਾਕਟਰਾਂ ਕੋਲ ਜਾ ਕੇ ਮਹਿੰਗੀਆਂ ਮਹਿੰਗੀਆਂ ਫੀਸਾਂ ਦੇ ਕੇ ਕਰਵਾਉਂਦੇ ਸੀ ਨਾ, ਉਹ ਕੰਮ ਤੁਹਾਡੇ ਮਜ਼ਾਹ ਮਸ਼ੀਨ ਜੀ ਨਾ ਬਹੁਤ ਘੱਟ ਪੈਸਿਆਂ 'ਚ ਕਰ ਦਿੰਦੇ ਆ। ਕਰਦੀ ਕੀ ਕੀ ਆ ਇਹ?
ਵੀਰੇ, ਕੋਈ ਵੀ ਪਰਦੇ ਵਾਲੇ ਟੈਟੂ ਸੀਗੇ, ਜਿਨ੍ਹਾਂ ਕਰਕੇ ਕਈਆਂ ਦੇ ਵਿਆਹ ਨਹੀਂ ਹੁੰਦੇ, ਭਰਤੀਆਂ ਨਹੀਂ ਦੇਖ ਸਕਦੇ, ਕੋਈ ਵੀ ਪ੍ਰੋਬਲਮ ਆਉਂਦੀ ਆ, ਸਾਰੇ ਸਾਰੇ ਟੈਟੂ ਵੀਰੇ ਆਪਾਂ ਰਿਮੂਵ ਕਰਦੇ।
ਠੀਕ ਹੈ। ਜਿਵੇਂ ਕਹਿ ਦਈਏ ਜਿੰਨੀਆਂ ਕਿ ਦਿੱਕਤਾਂ ਬੋਲੀਆਂ, ਸਾਰੀਆਂ ਦਾ ਹੱਲ ਮਿੱਤਰੋ ਆਹ ਮਸ਼ੀਨ ਜੀ ਆ।
ਹਾਂਜੀ।
ਟੈਟੂ ਕੋਈ ਵੀ ਪੁੱਠਾ ਸਿੱਧਾ ਬਣਾ ਲਿਆ ਮਿੱਤਰੋ, ਰਿਮੂਵ ਕਰਾਉਣਾ ਤਾਂ ਇਧਰਲੇ ਪਾਸੇ ਆ ਜਾਓ, ਕਵਰ ਕਰਾਉਣ ਦੀ ਲੋੜ ਨਹੀਂ ਪੈਣੀ।
ਪੱਤਿਆਂ ਦੇ ਵੀਰੇ ਹਰੇਕ ਦਾ ਪਤਾ ਹੁੰਦਾ ਵੀ ਇੱਕ ਅੱਧਾ ਬੈਠਾ ਹੈ।
ਪੱਤੇ ਥੱਲੇ ਕੁਛ ਹੋਰ ਆ।
ਹੁਣ ਆਪਾਂ ਉਹ ਕੰਮ ਨਹੀਂ ਚੱਕਦਾ ਨਾ ਵੀ ਪੱਤਿਆਂ ਵਾਲਾ ਹੁਣ ਕੰਮ ਕੋਈ ਨਹੀਂ।
ਠੀਕ ਹੈ। ਤੇ ਇਹ ਮਸ਼ੀਨ ਮਿੱਤਰੋ ਟੈਟੂ ਕੱਢਦੀ ਆ। ਲੋਕੇਸ਼ਨ ਆਪਣੀ ਕੀ ਆ?
ਲੋਕੇਸ਼ਨ ਵੀਰੇ ਤਪਾ ਮੰਡੀ ਆਪਣੀ, ਜ਼ਿਲ੍ਹਾ ਬਰਨਾਲਾ ਗਾ, ਗਲੀ ਨੰਬਰ ਨੌਂ ਹੈ।
ਠੀਕ ਹੈ। ਗਲੀ ਨੰਬਰ ਨੌਂ ਆ, ਤਪਾ ਮੰਡੀ, ਜ਼ਿਲ੍ਹਾ ਬਰਨਾਲਾ ਪਹੁੰਚਣਾ ਪੈਣਾ। ਚਾਰ ਤੋਂ ਪੰਜ ਸੀਟੀਆਂ ਦੇ ਵਿੱਚ ਜਿਵੇਂ ਕਿ ਇਹ ਕੰਮ ਹੋ ਜਾਂਦਾ। ਸਕਿਨ ਦਾ ਨੁਕਸਾਨ ਤਾਂ ਨਹੀਂ ਹੁੰਦਾ ਕੋਈ?
ਵੀਰੇ, ਜ਼ੀਰੋ ਪਰਸੈਂਟ ਵੀ ਕੋਈ ਸਕਿਨ ਦੀ ਪ੍ਰੋਬਲਮ ਆ ਗਈ ਜਾਂ ਕਿਤੇ ਦਾਗ ਵੀ ਰਹਿ ਗਿਆ, ਆਪਾਂ ਫੁੱਲ ਗਾਰੰਟੀ ਦਿੰਦੇ ਹਾਂ, ਆਪਾਂ ਬੈਠੇ ਆ।
ਠੀਕ ਹੈ। ਜਿਵੇਂ ਕਹਿ ਦਈਏ ਚਾਹੇ ਬੰਦਾ ਉਦੋਂ ਬਾਅਦ ਚ ਸ਼ੀਸ਼ਾ ਜਿਹਾ ਲੈ ਕੇ ਭਾਲੀ ਜਾਵੇ, ਟੈਟੂ ਨਹੀਂ ਮਿਲਦਾ।
ਮਾਂ ਬਈ ਹਵਾ ਚੜਾ ਦਾਂਗੇ, ਹਵਾ 'ਚ।
ਹਵਾ ਚੜਾ ਦਾਂਗੇ। ਕਰ ਦੋ ਦੱਬ ਕੇ ਸ਼ੇਅਰ ਨੂੰ।
ਹਾਂ।
ਧੰਨਵਾਦ ਜੀ।